ਆਹ ਸੜਕ ਦੀ ਹਾਲਤ ਤੁਸੀਂ ਦੇਖ ਰਹੇ ਹੋ, ਇਸ ਦੀ ਇੰਨੀ ਮਾੜੀ ਹਾਲਤ ਸੀ ਔਰ 2-4 ਦਿਨ ਪਹਿਲਾਂ ਇਲੈਕਟ੍ਰੋਨਿਕ ਮੀਡੀਆ ਤੇ ਕੁਝ ਅਖਬਾਰਾਂ ਵਿੱਚ ਇਸ ਸੜਕ ਦੀ ਹਾਲਤ ਨੂੰ ਬਿਆਨ ਕੀਤਾ ਗਿਆ। ਅਧਿਕਾਰੀਆਂ ਦੇ, PWD ਵਿਭਾਗ ਦੇ ਅਧਿਕਾਰੀਆਂ ਦੇ, ਪ੍ਰਸ਼ਾਸਨ ਦੇ ਕੰਨਾਂ ਤੇ ਜੂੰ ਥੋੜ੍ਹੀ ਜਿਹੀ ਸਰਕੀ ਔਰ ਅੱਜ ਉਹਨਾਂ ਨੇ ਇਸ ਸੜਕ ਨੂੰ, ਜਿੱਥੇ ਵੱਡੇ ਵੱਡੇ ਟੋਏ ਸਨ, ਇਸ ਸੜਕ ਨੂੰ ਬਣਾਉਣਾ ਸ਼ੁਰੂ ਕੀਤਾ ਹੈ। ਆਹ ਥੋੜ੍ਹੀ ਜਿਹੀ ਇਹ ਸੜਕ ਬਣ ਗਈ ਹੈ ਔਰ ਅੱਗੋਂ ਇਹ ਸਾਹਮਣੇ ਤੁਸੀਂ ਦੇਖ ਰਹੇ ਹੋ, PWD ਵਿਭਾਗ ਦਾ ਟਰੱਕ ਖੜਿਆ ਹੈ ਔਰ ਨਾਲ ਰੋਡ ਰੋਲਰ ਹੈ। ਕਰਮਚਾਰੀ ਲੱਗੇ ਹੋਏ ਨੇ ਇਸ ਸੜਕ ਦੀ ਮੁਰੰਮਤ ਕਰਨ ਨੂੰ। ਪਰ ਵੇਖਣ ਵਾਲੀ ਗੱਲ ਇਹ ਵੀ ਹੈ ਕਿ ਇਸ ਸੜਕ ਤੇ ਮਟੀਰੀਅਲ ਕਿਸ ਤਰ੍ਹਾਂ ਦਾ ਲੱਗਦਾ ਹੈ। ਬਹੁਤ ਸੜਕ ਇਹ ਚੱਲਦੀ ਹੈ, ਬਹੁਤ ਟ੍ਰੈਫਿਕ ਹੈ ਇਸ ਸੜਕ ਤੇ। ਹੋ ਸਕਦਾ ਹੈ ਰਾਹੀਆਂ ਨੂੰ, ਇੱਥੋਂ ਲੰਘਣ ਵਾਲਿਆਂ ਨੂੰ ਕੁਝ ਰਾਹਤ ਮਿਲੇਗੀ, ਕਿਉਂਕਿ ਇਸ ਸੜਕ ਦੀ ਮੁਰੰਮਤ ਹੁਣ ਸ਼ੁਰੂ ਹੋ ਚੁੱਕੀ ਹੈ। ਆਹ ਜਿਹੜੀ ਹੋਰ ਸੜਕ ਬਣਾਈ ਜਾ ਰਹੀ ਹੈ, ਉਸ ਦੀ ਹਾਲਤ ਥੋੜ੍ਹੀ ਜਿਹੀ ਤੁਹਾਨੂੰ ਦਿਖਾ ਦਈਏ। PWD ਵਿਭਾਗ ਦੇ ਕਰਮਚਾਰੀ, ਲੇਬਰ ਲੱਗੇ ਹੋਏ ਨੇ ਇਸ ਸੜਕ ਨੂੰ ਬਣਾਉਣ ਦੇ ਵਿੱਚ, ਲੇਕਿਨ ਇਸ ਸੜਕ ਦੀ ਬਹੁਤ ਮਾੜੀ ਹਾਲਤ ਸੀ। 2-4 ਦਿਨ ਪਹਿਲਾਂ ਇਲੈਕਟ੍ਰੋਨਿਕ ਮੀਡੀਆ ਔਰ ਕੁਝ ਅਖਬਾਰਾਂ ਵਿੱਚ ਇਸ ਸੜਕ ਦੀ ਹਾਲਤ ਬਾਰੇ ਖਬਰਾਂ ਲੱਗੀਆਂ ਸਨ ਔਰ ਉਸ ਤੋਂ ਬਾਅਦ ਅਧਿਕਾਰੀ ਜਾਗੇ, ਉਹਨਾਂ ਦੇ ਕੰਨਾਂ ਤੇ ਜੂੰ ਸਰਕੀ ਔਰ ਹੁਣ ਇਸ ਸੜਕ ਨੂੰ ਮੁਰੰਮਤ ਕੀਤੀ ਜਾ ਰਹੀ ਹੈ। ਇਸ ਸੜਕ ਦੀ ਕਰਮਚਾਰੀ ਲੱਗੇ ਹੋਏ ਨੇ। अच्छा मटीरियल लगाना भाई।
अभी तो पैच लग रहा है।
हैं?
अभी तो पैच लग रहा है, उसके बाद और बढ़िया बनेगा सड़क।
हाँ, वो कहते हैं ना, लुक लगाना, थुक नहीं।
हाँ, हाँ।
हाँ, लुक लगे अच्छी।
अभी तो पैच लग रहा है, उसके बाद बढ़िया लुक लाग के फिर सड़क बनेगा बढ़िया।
अच्छा, इसके अच्छा, अभी इसके ऊपर और मटेरियल लगेगा, उसके ऊपर फिर बजरी और ये सारा लुक डालेंगे, हैं?
खड्डा भर रहे हैं अभी। और माल हाँ जी। हाँ। हाँ जी। अभी जो खड्डा टूटा है, उसको बंद कर रहे हैं।
हाँ, हाँ, ये आज मुकम्मल हो जाएगा?
नहीं, नहीं, कल होगा।
हैं? आगे, क्योंकि सड़क आगे भी है कि देखो ना, आगे भी बहुत उखड़ी पड़ी है।
हाँ। कल खत्म होगा।
अच्छा, कल तक चलेगा ये काम, है? ठीक है। तो ਦੇਖੋ, ਇੰਨੇ ਇੰਨੇ ਵੱਡੇ ਟੋਏ ਸਨ ਇਸ ਸੜਕ ਤੇ, ਜਿਸ ਨੂੰ ਹੁਣ ਚੰਗੀ ਤਰ੍ਹਾਂ ਲੁੱਕ ਪਾਈ ਗਈ ਹੈ ਔਰ ਜਿੱਥੇ ਜ਼ਿਆਦਾ ਟੋਏ ਨੇ, ਉੱਥੇ ਲੁੱਕ ਜ਼ਿਆਦਾ ਪਾਈ ਜਾ ਰਹੀ ਹੈ, ਤਾਂ ਕਿ ਅੱਗੋਂ ਵੀ ਇਹ ਸੜਕ ਮਜ਼ਬੂਤ ਰਹੇ, ਉਖੜੇ ਨਾ। ਆਹ ਦੇਖ, ਵਰਕਰ ਲੱਗੇ ਹੋਏ ਨੇ। ਇਹਨਾਂ ਦਾ ਕਹਿਣਾ ਹੈ ਕਿ ਅੱਜ ਤਾਂ ਨਹੀਂ, ਕੱਲ੍ਹ ਤੱਕ ਇਸ ਸੜਕ ਦਾ ਕੰਮ ਮੁਕੰਮਲ ਹੋ ਜਾਏਗਾ। ਔਰ ਇਸ ਸੜਕ ਤੇ ਟ੍ਰੈਫਿਕ ਬਹੁਤ ਜ਼ਿਆਦਾ ਰਹਿੰਦਾ ਹੈ। ਚਲੋ ਖੈਰ, ਕੱਲ੍ਹ ਤੱਕ ਇਹ ਸੜਕ ਮੁਕੰਮਲ ਹੋ ਜਾਏਗੀ। ਔਰ PWD ਮਹਿਕਮੇ ਦਾ ਬਹੁਤ ਧੰਨਵਾਦ, ਜਿਨ੍ਹਾਂ ਨੇ ਲੋਕਾਂ ਦੀ ਪਰੇਸ਼ਾਨੀ ਨੂੰ ਮਹਿਸੂਸ ਕਰਦੇ ਹੋਏ ਇਹ ਸੜਕ ਦੀ ਹਾਲਤ ਬਾਰੇ ਖ਼ਬਰ Highlight ਹੋਣ ਤੋਂ ਬਾਅਦ ਉਹਨਾਂ ਨੇ ਇਸ ਸੜਕ ਨੂੰ ਬਣਾਉਣਾ ਸ਼ੁਰੂ ਕੀਤਾ ਹੈ, ਮੁਰੰਮਤ ਸ਼ੁਰੂ ਕੀਤੀ ਹੈ। ਸੋ PWD ਵਿਭਾਗ ਦਾ ਬਹੁਤ ਬਹੁਤ ਧੰਨਵਾਦ ਔਰ ਉਹਨਾਂ ਅਧਿਕਾਰੀਆਂ ਦਾ ਵੀ ਜਿਨ੍ਹਾਂ ਨੇ ਹੁਕਮ ਕੀਤੇ ਕਿ ਇਸ ਸੜਕ ਨੂੰ ਜਲਦ ਤੋਂ ਜਲਦ ਬਣਾਇਆ ਜਾਵੇ, ਇਸ ਦੀ ਮੁਰੰਮਤ ਕੀਤੀ ਜਾਏ। ANDAZ- E- PUNJAB TV ਲਈ ਮੈਂ ਪਰਮਜੀਤ ਸਿੰਘ ਪਰਵਾਨਾ।